ਹੈਰਾਨਗੀ ਦੀ ਗੱਲ ਵੇਖੋ ਕਿ ਉਸੇ ਹੀ ਸੈਕਟਰੀਆਂ ਦੇ ਸਾਈਨਾਂ ਨਾਲ ਉਹ ਫਾਈਲਾਂ ਐਕਸੈਪਟ ਹੋ ਰਹੀਆਂ, ਉਸੇ ਹੀ ਸੈਕਟਰੀਆਂ ਦੇ ਸਾਈਨਾਂ ਦੇ ਨਾਲ ਉਹ ਫਾਈਲਾਂ ਰਿਜੈਕਟ ਹੋ ਰਹੀਆਂ। ਵਿਪਨ ਕੁਮਾਰ ਆ, ਜਿਹਨੇ ਪੂਰਾ ਜਿਹਦੇ ਕੋਲ 10-11 ਪਿੰਡ ਆ, ਸਾਰੇ ਹੀ ਰਿਜੈਕਟ ਕਰਤੇ ਕੈਂਡੀਡੇਟ ਜਿੰਨੇ ਵੀ ਸੀਗੇ, ਸਰਪੰਚਾਂ ਤੋਂ ਲੈ ਕੇ ਮੈਂਬਰਾਂ ਤੱਕ। ਭੁਪਿੰਦਰ ਆ, ਇੱਕ ਵਿਕਰਮ ਆ। ਚਲੋ ਇਹ ਤੇ ਜੇ ਹਿਸਾਬ ਕਰਾਂਗਾ ਆਰਵਾਂ ਨਾਲ, ਇਹ ਥੋੜ੍ਹਾ ਕਿ ਮੈਂ ਬੰਦੇ ਦੇ ਪੁੱਤ ਬਣਾਊਂਗਾ ਕਿਤੇ ਸਮਾਂ ਆ ਗਿਆ ਤੇ। ਇਹ ਕਿੱਥੇ ਲਿਖਿਆ? ਅੱਜ ਮੰਡੀਆਂ ਪੰਜ ਛੇ ਤੂੰ ਲੈ ਲੇਗਾ, ਮੁੜ ਕੇ ਇੱਥੇ ਧਰਤੀ ਛੱਡ ਜਾਣੀ ਹੈ ਇਹਨਾਂ ਨੇ।
ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਸਾਡੇ ਨਾਲ ਮੌਜੂਦ ਨੇ, ਜੋ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਨੂੰ ਲੈ ਕੇ ਕੱਲ੍ਹ ਆਖਰੀ ਮਿਤੀ ਸੀ, ਦੇਰ ਰਾਤ ਜੋ ਕੱਟ ਵੱਧ ਕਾਗਜ਼ਾਤਾਂ ਨਾਲ ਕੀਤੀ ਗਈ ਹੈ, ਉਸ ਨੂੰ ਲੈ ਕੇ ਉਹ ਗੱਲਬਾਤ ਕਰਨਾ ਚਾਹੁੰਦੇ ਨੇ। ਹਾਂਜੀ ਪਾਹੜਾ ਸਾਹਿਬ, Ajit Web TV ਤੇ ਤੁਹਾਡਾ ਸਵਾਗਤ ਹੈ।
Thank you, thank you ਜੀ।
ਹਾਂਜੀ, ਜੋ ਨਾਮਜ਼ਦਗੀ ਪੱਤਰਾਂ ਦੀ ਜੋ ਕੱਟ ਵੱਢ ਹੋਈ ਆ, ਉਸ ਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਨਾਂ ਨੇ ਕਾਗਜ਼ ਰੱਦ ਸਾਡੇ ਬੰਦਿਆਂ ਦੇ ਕਰਾਏ ਆ। ਪਹਿਲਾਂ ਤੇ ਕਹਿੰਦੇ ਬੜੀਆਂ ਬੜ੍ਹਕਾਂ ਮਾਰਦੇ ਸੀ ਵੀ ਇਹਨਾਂ ਕੋਲ ਬੰਦੇ ਹੈ ਨਹੀਂ। ਸਾਡੇ ਚਾਰ ਚਾਰ ਪੰਜ ਪੰਜ ਕੈਂਡੀਡੇਟ ਮੈਂਬਰਾਂ ਦੇ ਮਗਰ ਦੋ ਦੋ ਤਿੰਨ ਤਿੰਨ ਕਵਰਿੰਗ ਭਰੇ ਸੀਗੇ, ਜੇ ਬੰਦੇ ਹੈਗੇ ਸੀ। ਤੇ ਇਹਨਾਂ ਨੇ ਕੀ ਕੀਤਾ ਕਿ ਜਿਹੜੇ ਮੇਰੇ ਪਿੰਡ ਨੇ ਤਕਰੀਬਨ ਸਾਰੇ ਹੀ 80% ਜਾਂ 90% ਵੀ ਕਹਿ ਸਕਦਾ ਕਿ ਮੈਂ ਸਾਰੇ ਸਰਪੰਚ ਮੇਰੇ ਜਿੱਤਦੇ ਸੀਗੇ ਔਰ ਇਹਨਾਂ ਨੇ ਉਹ 65-70% ਇਹਨਾਂ ਨੇ ਰਿਜੈਕਟ ਕਰਾਏ ਆ। ਔਰ
ਕੁੱਲ ਕਿੰਨੀਆਂ ਪੰਚਾਇਤਾਂ ਸੀ ਤੁਹਾਡੇ ਵਿਧਾਨ ਸਭਾ ਹਲਕਾ ਗੁਰਦਾਸਪੁਰ 'ਚ?
ਲਗਭਗ 114 ਨੇ, ਜਿਹਦੇ ਚੋਂ ਇਹਨਾਂ ਨੇ ਮੇਰੇ ਖਿਆਲ 35, 40, 45 ਇਹਦੇ ਆਸ-ਪਾਸ, 40 ਕੁ ਦੇ ਬਚੀਆਂ ਹੋਣੀਆਂ। ਜਿਹੜੇ ਉਹ ਵੱਡੇ ਪਿੰਡ ਆ, ਉਹ ਬਚ ਗਏ ਆ। ਇਲੈਕਸ਼ਨ ਕਮਿਸ਼ਨ ਤੋਂ ਪ੍ਰੈਸ਼ਰ ਪ੍ਰੂਸ਼ਰ ਪਾ ਕੇ ਇੱਧਰੋਂ ਉੱਧਰੋਂ ਥੋੜ੍ਹਾ ਜਿਹਾ ਕਰ ਲਿਆ ਸੂਤਰ, ਕੋਈ ਹਾਈ ਕੋਰਟ ਤੋਂ ਅਸੀਂ ਵੀਡੀਓਗ੍ਰਾਫੀ ਦੀ ਲਈ ਸੀ, ਉਹ ਬਚ ਗਏ ਆ। ਪਰ ਹੈਰਾਨਗੀ ਦੀ ਗੱਲ ਵੇਖੋ ਕਿ ਉਸੇ ਹੀ ਸੈਕਟਰੀਆਂ ਦੇ ਸਾਈਨਾਂ ਨਾਲ ਉਹ ਫਾਈਲਾਂ ਐਕਸੈਪਟ ਹੋ ਰਹੀਆਂ, ਉਸੇ ਹੀ ਸੈਕਟਰੀਆਂ ਦੇ ਸਾਈਨਾਂ ਦੇ ਨਾਲ ਉਹ ਫਾਈਲਾਂ ਰਿਜੈਕਟ ਹੋ ਰਹੀਆਂ। ਔਰ ਕਈ ਤੇ ਇੱਕ ਵਿਪਨ ਕੁਮਾਰ ਆ, ਜਿਹਨੇ ਪੂਰਾ ਜਿਹਦੇ ਕੋਲ 10-11 ਪਿੰਡ ਆ, ਸਾਰੇ ਹੀ ਰਿਜੈਕਟ ਕਰਤੇ ਕੈਂਡੀਡੇਟ ਜਿੰਨੇ ਵੀ ਸੀਗੇ, ਸਰਪੰਚਾਂ ਤੋਂ ਲੈ ਕੇ ਮੈਂਬਰਾਂ ਤੱਕ। ਫਿਰ ਰਮਨ ਇੰਸਪੈਕਟਰ ਆ, ਉਹਦਾ ਮੈਨੂੰ ਪਤਾ ਲੱਗਾ ਕਿ ਉਹਨੇ ਇੱਥੋਂ ਬੌਕਰ ਵਾਲੇ ਲੀਡਰ ਨਾਲ ਇਹ ਕਿਹਾ ਕਿ ਫੂਡ ਸਪਲਾਈ ਦੇ ਵਿੱਚ ਆ, ਮੈਨੂੰ ਪੰਜ ਛੇ ਮੰਡੀਆਂ ਦੇ ਦਿਓ ਤੇ ਮੈਂ ਸਾਰੇ ਉਡਾ ਦਿਆਂਗਾ।
ਠੀਕ ਹੈ ਜੀ।
ਤੇ ਕਈ ਇਹੋ ਜਿਹੀਆਂ ਗੱਲਾਂ ਹੋਈਆਂ। ਐਸਡੀਓ ਆ ਇੱਥੇ ਕਲੇਰ ਭੁਪਿੰਦਰ ਸਿਟੀ ਵਾਲਾ, ਉਹ ਆ 1 ਵਜੇ ਉਹ ਵੀ ਮੈਂ ਪ੍ਰੈਸ਼ਰ ਪਾ ਕੇ ਤੇ ਅਬਜ਼ਰਵਰ ਤੇ ਸਾਰਿਆਂ ਨੂੰ, ਤੇ ਹੁਣ ਉਹ ਚਿੱਠੀ ਉਹਨਾਂ ਦੀ ਰਿਲੀਜ਼ ਕਰਾਈ ਆ, ਜਿਹੜੀ ਲਿਸਟ ਆ। ਤੇ ਸਵੇਰ ਦੀ ਉਹ ਤਿਆਰ ਬੈਠੀ ਸੀ ਲਿਸਟ ਲਾਉਣ ਲਈ, ਉਹਦੇ 'ਚ ਮੇਰੇ ਸਾਰੇ ਠੀਕ ਸੀ ਤੇ ਹੁਣ ਉਹਦੇ 'ਚ ਸਿਰਫ 11 ਚੋਂ ਇੱਕ ਪੰਚਾਇਤ ਛੱਡਤੀ ਆ ਤੇ 10 ਉਹਨੇ ਵੀ ਉਡਾਤੀਆਂ। ਉਹਨੂੰ ਘਰ ਸੱਦ ਕੇ ਲਿਸਟ ਬੌਕਰ ਵਾਲੇ ਨੇ ਬੁਲਾ ਕੇ ਤੇ ਸਾਰੀਆਂ ਉਹਨੂੰ
ਇਹ ਕੰਮ ਜਿਹੜਾ ਤੁਸੀਂ
ਆ 1 ਵਜੇ ਹੁਣ।
ਅੱਛਾ, ਦੁਪਹਿਰ ਦੇ ਕਰੀਬ।
ਹੁਣ।
ਇਹ ਲਿਸਟ
ਆਈ ਨਹੀਂ ਪਹਿਲੀ।
ਅੱਛਾ ਜੀ।
ਹਾਂ, ਉਹ ਚੱਲਦੀ ਰਹੀ ਜੱਦੋ ਜਹਿਦ ਸਵੇਰ ਤੱਕ ਵੀ ਬਦਲ ਇਹਨੂੰ, ਬਦਲ ਇਹਨੂੰ। ਫਿਰ ਉਹਨੂੰ ਸੱਦ ਕੇ ਤੇ ਉਹ ਹੁਣ ਉਹ ਵੀ 12:30 ਵਜੇ ਬਦਲਾਈ, ਉਹ ਵੀ ਮੈਂ ਪ੍ਰੈਸ਼ਰ ਪਾਇਆ ਤੇ ਫਿਰ ਉਹਨਾਂ ਨੇ 5-7 ਮਿੰਟਾਂ ਬਾਅਦ ਉਹ ਫਲੈਸ਼ ਕਰਤੀ ਤੇ ਉਹਦੇ 'ਚ ਵੀ ਫਿਰ 10 ਦੇ 10 ਡਾਤੇ, ਇੱਕ ਪੰਚਾਇਤ ਛੱਡਤੀ। ਤੇ ਇਸੇ ਤਰ੍ਹਾਂ ਹੀ ਇੱਕ ਵਿਪਨ ਆ, ਉਹਨੇ ਵੀ ਡਾਤੀਆਂ, ਭੁਪਿੰਦਰ ਆ, ਇੱਕ ਵਿਕਰਮ ਆ। ਚਲੋ ਇਹ ਤੇ ਜੇ ਹਿਸਾਬ ਕਰਾਂਗਾ ਆਰਵਾਂ ਨਾਲ, ਇਹ ਥੋੜ੍ਹਾ ਕਿ ਮੈਂ ਬੰਦੇ ਦੇ ਪੁੱਤ ਬਣਾਊਂਗਾ ਕਿਤੇ ਸਮਾਂ ਆ ਗਿਆ ਤੇ। ਇਹ ਕਿੱਥੇ ਲਿਖਿਆ, ਅੱਜ ਮੰਡੀਆਂ ਪੰਜ ਛੇ ਤੂੰ ਲੈ ਲੇਗਾ, ਮੁੜ ਕੇ ਇੱਥੇ ਧਰਤੀ ਛੱਡ ਜਾਣੀ ਇਹਨਾਂ ਨੇ। ਸੋ ਇਸ ਕਰਕੇ ਇਹ ਤੇ ਚਲੋ ਜਦੋਂ ਸਮਾਂ ਆਏਗਾ, ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਬੰਦੇ ਦੋ ਫੜਾਂਗੇ ਤੇ ਮਾਫੀ ਮੰਗ ਲਾਂਗੇ। ਮੈਂ ਤੁਹਾਡੇ ਬਾਅਦ ਆਪਣੇ ਬੰਦਿਆਂ ਨੂੰ ਕਹਿਣਾ ਵੀ ਭੁਲੇਖੇ ਨਾਲ ਵੀ ਇਹਨਾਂ ਲੋਕਾਂ ਦੇ ਨਾਲ ਨਾ ਕਿਤੇ ਆ ਜਾਣ ਮੇਰੇ ਕੋਲ। ਸੋ ਇਸ ਕਰਕੇ ਮੇਰੇ ਵਰਕਰਾਂ ਨਾਲ ਜਿਨ੍ਹਾਂ ਨੇ ਕੀਤਾ, ਉਹ ਮੇਰੇ ਕੀ ਲੱਗਦੇ ਆ? ਇਹ ਨੌਕਰੀ ਤੇ ਸਿੱਖ ਜਾਣਗੇ ਜਾਂਚ ਕਿੱਦਾਂ ਕਰੀਦੀ ਆ। ਸੁਣਿਆ ਉਹ ਜਮਹੂਰੀਅਤ ਦਾ ਕਤਲ ਕਿੱਥੇ ਗਿਆ? ਸਮੁੰਦਰ 'ਚ ਹੀ ਰੁੜ੍ਹ ਗਿਆ, ਮੂੰਹ 'ਚ ਸ਼ਬਦ ਹੀ ਨਹੀਂ ਆਉਂਦਾ ਹੁਣ। ਹੁਣ ਜਮਹੂਰੀਅਤ ਦਾ ਕਤਲ ਨਹੀਂ ਹੋਇਆ ਇਹ? ਇਹ ਕੀ ਆ? ਚੱਲ ਮੰਨ ਲਓ ਜਮਹੂਰੀਅਤ ਦਾ ਕਤਲ ਹੋਇਆ ਕਾਂਗਰਸ ਵੇਲੇ, ਇਹ ਕੀ ਕੀਤਾ ਇਹਨਾਂ? ਜਮਹੂਰੀਅਤ ਦਾ ਕਤਲ ਹੀ ਕੀਤਾ ਨਾ।
ਤੇ ਬਦਲੇ ਦੀਆਂ ਭਾਵਨਾਵਾਂ ਇਹ ਜਿਹੜੀਆਂ ਕਿੰਨੀ ਦੇਰ ਤੱਕ ਚੱਲਦੀਆਂ ਰਹਿਣਗੀਆਂ? ਕਿਉਂਕਿ ਲੋਕਾਂ ਦੇ ਵਿੱਚ ਇਹਦਾ ਅਸਰ ਜਿਹੜਾ, ਲੋਕ ਚਿੰਤਾ 'ਚ ਨੇ। ਇਸ ਵਾਰ ਇਹ ਵੀ ਸਾਹਮਣੇ ਆ ਕਿ ਵੱਡੀ ਗਿਣਤੀ 'ਚ ਲੋਕ ਸਰਬਸੰਮਤੀਆਂ ਕਰ ਰਹੇ ਨੇ।
ਲੋਕ ਇਸ ਗੱਲ ਦੀ ਚਿੰਤਾ 'ਚ ਨਹੀਂ ਆ ਕਿ ਇੱਥੇ ਬਦਲੇ ਦੀ ਭਾਵਨਾਵਾਂ ਦਾ ਕੰਮ ਹੋ ਰਿਹਾ ਕੋਈ। 17 'ਚ ਮੈਂ ਬਣਿਆ ਸੀਗਾ ਤੇ 5 ਸਾਲ ਕੋਈ ਅਕਾਲੀ ਦਲ ਦਾ ਸਰਪੰਚ, 10 ਸਾਲ ਰਹੀ ਸਰਕਾਰ, ਕੋਈ ਅਕਾਲੀ ਸਰਪੰਚ ਕਹਿ ਦੇ ਕਿ ਮੈਂ ਕਿਸੇ ਦੀ ਇਨਕੁਆਇਰੀ ਕਰਾਈ ਜਾਂ ਕਿਸੇ ਨੂੰ ਤੰਗੀ ਦਿੱਤੀ ਜਾਂ ਕਿਸੇ ਦੇ ਪਰਚੇ ਕਰਾਏ ਸਰਪੰਚਾਂ ਤੇ ਜਾਂ ਉਹਨਾਂ ਦੀਆਂ ਬਾਹਾਂ ਮਰੋੜੀਆਂ, ਬਿਲਕੁਲ ਨਹੀਂ ਕੀਤਾ। ਬਦਲੇ ਦੀ ਭਾਵਨਾ ਉਹ ਹੁੰਦੀ ਆ ਜਦੋਂ ਤੁਸੀਂ ਆਉਂਦੇ ਹੋ ਤੇ ਆ ਕੇ ਕਰਦੇ ਹੋ। ਬਦਲੇ ਦੀ ਹਾਂ, ਬਦਲੇ ਦੀ ਭਾਵਨਾ ਇਹਨਾਂ ਕੀਤੀ ਜਦੋਂ 22 ਚ ਆਏ।
ਸੱਤਾ 'ਚ ਹੁੰਦੇ ਜੀ।
ਪਹਿਲਾਂ ਵਿਜੀਲੈਂਸ ਵਾਲਾ ਇਹਨਾਂ ਮੇਰੇ ਪਰਿਵਾਰ ਤੇ ਕੀਤਾ, ਫਿਰ ਇਹਨਾਂ ਨੇ ਮੇਰੇ ਸਰਪੰਚਾਂ ਨੂੰ ਚਿੱਠੀਆਂ ਵਿਜੀਲੈਂਸ ਤੋਂ ਕਢਾ, ਫਲਾਣੇ ਨੂੰ ਕਰਾ, ਮੇਰਾ ਸਰਪੰਚ ਕੋਈ ਨਹੀਂ ਭੱਜਿਆ, ਸਾਰੇ ਨਾਲ ਖੜ੍ਹੇ ਰਹੇ। ਅੱਜ ਵੀ 114 ਦੀਆਂ ਫਾਈਲਾਂ ਬਹਾਲ ਕਰਾ ਦੇ, 90% ਸਰਪੰਚ ਮੇਰੇ ਜਿੱਤਣਗੇ। ਤੇ ਚੈਲੰਜ ਕਰਦਾ, ਜੇ ਨਾ ਜਿੱਤਣ ਤੇ ਜੋ ਮਰਜ਼ੀ ਮੈਨੂੰ ਸਜ਼ਾ ਲਾ ਦਿਓ। ਸੋ ਇਸ ਕਰਕੇ ਜਿਹੜੀ ਗੱਲ ਤੁਸੀਂ ਉਹ ਦੂਜੀ ਕੀਤੀ ਆ ਨਾ, ਕਿਹੜੀ ਚਿੰਤਾ ਦੀ ਕਰ ਰਹੇ ਸੀ ਕੋਈ?
ਆਮ ਲੋਕਾਂ ਦੇ ਵਿੱਚ।
ਆਮ ਲੋਕਾਂ ਦੀ ਚਿੰਤਾ, ਆਮ ਲੋਕਾਂ ਨੂੰ ਹੁਣ ਵੱਧ ਚਿੰਤਾ ਇਹ ਆ ਕਿ ਜੋ ਇਹ ਬੀਜ ਰਹੇ, ਵੱਢਣਗੇ ਕਿੱਦਾਂ? ਜਿਹੜੇ ਇਹ ਬੌਖਰ ਵਾਲੇ ਜਿੱਦਾਂ ਜਿਹੜੇ ਉਹ ਤਾਰਾਂ ਨੂੰ ਹੱਥ ਲਾਉਣ ਡਏ ਆ।
ਉਹ ਕਹਿੰਦੇ ਸਾਨੂੰ ਦਬਕਾ ਮਾਰ ਕੇ, ਇੱਕ ਬੁੱਲੀ ਸ਼ਬਦ ਵਰਤਿਆ ਉਹਨਾਂ ਰਮਨ ਬਹਿਲ ਨੇ, ਇੰਗਲਿਸ਼ ਦਾ ਸ਼ਬਦ ਆ ਬੁੱਲੀ, ਭਾਵ ਧੌਂਸ ਜਮਾਉਣੀ, ਤੇ ਸਾਨੂੰ ਕਮਜ਼ੋਰ ਸਮਝ ਕੇ ਇਹ ਸਾਨੂੰ ਬੁੱਲੀ ਕਰਨਾ ਚਾਹੁੰਦੇ, ਕਹਿੰਦੇ ਹੁਣ ਅਸੀਂ ਬੁੱਲੀ ਨਹੀਂ ਹੋਣਾ।
ਤੇ ਮੈਂ ਜਿਹੜੀ ਗੱਲ ਕਹਿਣਾ, ਜਿਹੜੇ ਆਪਣੇ ਆਪ ਨੂੰ ਆਪੇ ਬੁੱਲੀ ਸਮਝੀ ਜਾਂਦੇ ਫਿਰ ਹੋਣਗੇ। ਮੈਂ ਤੇ ਕਹਿਣਾ ਫਿਰ ਇਹ ਤੇ ਕਮਜ਼ੋਰ ਹੀ ਨੇ ਫਿਰ ਕਿ ਜਿਹੜੇ ਜੇ ਮੇਰੇ ਪਹਿਲਾਂ ਤੇ ਬੜਾ ਬੋਲਦੇ ਸੀ, ਸਰਕਾਰ ਆਈ ਇਹਨੂੰ ਆ ਕਰ ਦੇਣਾ, ਇਹ ਕਰਪਟ ਆ, ਇਹ ਫਲਾਣਾ, ਇਹ ਕਮਜ਼ੋਰ ਹੀ ਨੇ ਫਿਰ, ਫੜ ਕੇ ਦੇਣ ਅੰਦਰ ਫਿਰ। ਸਰਕਾਰ ਇਹਨਾਂ ਦੀ ਆ, ਕਰ ਦੇਣ ਜੋ ਮੇਰੇ ਤੇ ਇਹਨਾਂ ਨੇ ਕਰਨਾ। ਮੈਂ ਨਾ 2 ਸਾਲ ਤੇ ਸਾਲ ਜਿਹੜਾ ਰਹੇਗਾ ਮੈਂ ਜੇਲ੍ਹ ਚਲ ਜਾਵਾਂਗਾ, ਫਿਰ ਕਿਹੜੀ ਗੱਲ ਆ? ਮੈਨੂੰ ਨਹੀਂ ਕੋਈ ਡਰ ਡੁਰ ਇਹਨਾਂ ਦਾ। ਇਹ ਜਿਹੜਾ ਸ਼ਬਦ ਵਰਤਣ ਡੇ ਆਪਣੇ ਆਪ ਤੇ ਆਪ ਹੀ ਵਰਤੀ ਜਾਂਦੇ ਆ। ਇਹਨਾਂ ਨੂੰ ਲੱਗਦਾ ਜੋ ਸਵੇਰੇ ਸ਼ੀਸ਼ੇ ਅਗਾੜੀ ਖਲੋਂਦੇ ਆ ਜਾਂ ਖਰੇ ਸ਼ੀਸ਼ੇ ਤੇ ਲਿਖ ਲਿਆ ਵੀ ਅਸੀਂ ਆ। ਸੋ ਇਸ ਕਰਕੇ ਗੱਲ ਇਹ ਆ, ਇਹਨਾਂ ਦੀ ਗੱਲ ਛੱਡੋ ਤੇ ਇਹਨਾਂ ਲੋਕਾਂ ਦੀ, ਇਹਨਾਂ ਨੇ ਤੇ ਇਹ ਵੀ ਕਿਹਾ ਸੀ ਵੀ ਇਹਨਾਂ ਦੀ ਜਿਹੜੀ ਆ ਪਰਵਰਿਸ਼ 'ਚ ਫਰਕ ਰਹਿ ਗਿਆ। ਪਰਵਰਿਸ਼ 'ਚ ਬਰਿੰਦਰ ਪਾਹੜੇ ਦੀ ਫਰਕ 'ਚ ਨਹੀਂ ਰਿਹਾ।
ਉਹ ਕਹਿੰਦੇ ਪਾਰਲੀਮੈਂਟ ਨੇ ਸੁਖਜਿੰਦਰ ਸਿੰਘ ਰੰਧਾਵਾ ਤੇ ਤੁਹਾਡੇ ਵੱਲੋਂ ਜਿਹੜੇ ਪਾਹੜਾ ਸਾਹਿਬ ਨੇ ਵਿਧਾਇਕ, ਇਹ ਦੋਨੇ ਉਸਤਾਦ ਚੇਲੇ ਨੇ ਤੇ ਇਹਨਾਂ ਦੀ ਪਰਵਰਿਸ਼ 'ਚ ਫਰਕ ਹੈ। ਪ੍ਰੈਸ
ਇਸੇ ਕਰਕੇ ਪਰਵਰਿਸ਼ 'ਚ ਫਰਕ ਸਾਡੇ 'ਚ ਰਹਿ ਗਿਆ ਕਿ ਰੰਧਾਵਾ ਸਾਹਿਬ ਚੌਥੀ ਵਾਰ ਐਮਐਲਏ ਬਣ ਗਏ ਤੇ ਪੰਜਵੀਂ ਵਾਰ ਲਗਾਤਾਰ ਉਹ ਹੁਣ ਐਰਕਾਂ ਮੈਂਬਰ ਪਾਰਲੀਮੈਂਟ ਬਣ ਗਏ, ਡਿਪਟੀ ਸੀਐਮ ਰਹਿ ਲਿਆ, ਹੋਮ ਮਿਨਿਸਟਰ ਰਹਿ ਲਿਆ। ਉਹਨਾਂ ਦੀ ਪਰਵਰਿਸ਼ 'ਚ ਇਹ ਫਰਕ ਸੀਗਾ। ਮੈਂ ਛੋਟੀ ਉਮਰ 'ਚ ਦੂਜੀ ਵਾਰ ਬਣ ਗਿਆ, ਵੱਡੀ ਪਾਰਟੀ ਨੈਸ਼ਨਲ ਦਾ, ਜਿੱਥੋਂ ਦੇ ਇੰਨੇ ਸੀਨੀਅਰ ਲੀਡਰ ਆ, ਮੈਂ ਖੁਸ਼ਕਿਸਮਤ ਆ ਕਿ ਉਹਨਾਂ ਦੇ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਆ, ਮੈਂ ਮਿਲਕਫੈਡ ਪੰਜਾਬ ਦਾ ਚੇਅਰਮੈਨ ਰਹਿ ਲਿਆ, ਪਾਰਲੀਮੈਂਟ ਦਾ ਮੈਂ ਯੂਥ ਦਾ ਪ੍ਰਧਾਨ ਰਹਿ ਲਿਆ, ਤੇ ਇਹ ਪਰਵਰਿਸ਼ 'ਚ ਫਰਕ ਰਹਿ ਗਿਆ। ਪੰਜਾਬੀ 'ਚ ਇੱਕ ਗੱਲ ਆ ਕਿ ਜਿਹੜੇ ਪੁੱਤਰ ਹੁੰਦੇ ਆ ਨਾ, ਪੁੱਤਰ, ਕਪੁੱਤਰ ਤੇ ਸਪੁੱਤਰ, ਤਿੰਨ ਤਰ੍ਹਾਂ ਦੇ ਪੁੱਤਰ ਹੁੰਦੇ ਆ। ਔਰ ਤੁਸੀਂ ਕੈਟੇਗਰੀ ਵੇਖ ਲਓ ਕਿ ਪੁੱਤਰ ਉਹ ਹੁੰਦਾ ਜਿਹੜਾ ਪਿਓ ਦੀ ਕੀਤੀ ਹੋਈ ਕਮਾਈ ਨੂੰ ਸਾਂਭ ਕੇ ਹੀ ਰੱਖੇ। ਸਿਆਸੀ ਕਹਿ ਲਓ, ਹੁਣ ਤੇ ਮੈਂ ਗੱਲ ਹੀ ਇਹਦੀ ਕਰ ਰਿਹਾ, ਮੈਂ ਗੋਲ-ਮੋਲ ਗੱਲਾਂ ਕਰਨ ਵਾਲਾ ਬੰਦਾ ਹੀ ਨਹੀਂ। ਜਿਹੜਾ ਬੰਦਾ ਕਮਾਈ ਸਿਆਸੀ ਸਾਂਭ ਕੇ ਰੱਖੇ ਹੁੰਦਾ ਪੁੱਤਰ। ਕੱਲੀ ਮੈਂ ਪਾਰਟੀਕੂਲਰਲੀ ਸਿਆਸੀ ਦੀ ਗੱਲ ਕਰ ਲੈਨਾ, ਮੈਂ ਗੋਲ-ਮੋਲ ਕਦੀ ਕੀਤੀ ਨਹੀਂ। ਤੇ ਜਿਹੜਾ ਪੁੱਤਰ ਆਪਣੇ ਪਿਓ ਦੀ ਕੀਤੀ ਕਮਾਈ ਨੂੰ ਰੋੜ੍ਹ ਦੇ, ਉਹ ਹੁੰਦਾ ਕਪੁੱਤਰ। ਤੇ ਜਿਹੜਾ ਆਪਣੇ ਪਿਓ ਦੇ ਕੀਤੇ ਹੋਏ ਕੰਮਾਂ ਨੂੰ ਅੱਗੇ ਲੈ ਕੇ ਜਾਏ, ਉਹ ਹੁੰਦਾ ਸੁਪੁੱਤਰ। ਇਹ ਕੀ ਆ? ਇਹ ਕਪੁੱਤਰ ਆ। ਪਰਵਰਿਸ਼ 'ਚ ਫਰਕ ਇਹਦੇ 'ਚ ਰਿਹਾ। ਇਹ ਆਪਣੇ ਫਾਦਰ ਇਹਨਾਂ ਦੇ ਆਪਣੇ ਮੰਤਰੀ ਰਹਿ ਲਿਆ, ਤਿੰਨ ਚਾਰ ਵਾਰ ਐਮਐਲਏ ਰਹਿ ਲਿਆ, ਕਿਹੜਾ ਚਾਰ ਚੰਨ ਲਾਇਆ ਵੀ ਇਸ ਕਪੁੱਤਰ ਨੇ? ਪਰਵਰਿਸ਼ 'ਚ ਇਹਦੇ ਫਰਕ ਰਿਹਾ, ਤਾਂ ਹੀ ਸੁਨਾਮੀ 'ਚ ਵੀ ਰੁੜ੍ਹ ਗਿਆ, ਸੁਨਾਮੀ 'ਚ ਵੀ ਨਹੀਂ ਜਿੱਤ ਸਕਿਆ ਇਹ ਬੰਦਾ। ਤੇ ਮੇਰੇ 'ਚ ਮੇਰੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਪਾਹੜਾ, ਔਰ ਮੈਂ ਉਹਨਾਂ ਦਾ ਪੋਤਰਾ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਉਹ ਗੁਰੂ ਦੀ ਲੜ ਵਾਲੇ ਬੰਦੇ ਸੀ, ਲੱਗੇ ਸੀ, ਪਾਠ ਪੂਜਾ ਕਰਦੇ ਸੀ, ਉਹਨਾਂ ਦੇ ਬਦੌਲਤ ਹੀ ਅੱਜ ਮੈਂ ਇੱਥੇ ਤੱਕ ਪਹੁੰਚਿਆ ਔਰ ਮੈਂ ਖੁਸ਼ਕਿਸਮਤ ਸਮਝਦਾ ਔਰ ਮੇਰਾ ਇਲਾਕਾ ਵੀ ਮੈਨੂੰ ਸੁਪੁੱਤਰ ਸਮਝਦਾ, ਮੇਰਾ ਪਰਿਵਾਰ ਵੀ ਸਮਝਦਾ, ਕਿਉਂਕਿ ਮੈਂ ਆਪਣੇ ਦਾਦਾ ਜੀ ਤੋਂ ਬਾਅਦ ਇਸ ਲੈਗੇਸੀ ਨੂੰ ਅੱਗੇ ਲੈ ਕੇ ਗਿਆ। ਤੇ ਇਹਦਾ ਜਵਾਬ ਤੇ ਮੈਂ ਦੇ ਹੀ ਦਿੱਤਾ ਔਰ ਮੇਰੇ ਖਿਆਲ ਨਾਲ ਸ਼ੀਸ਼ੇ ਅਗਾੜੀ ਖਲੋ ਕੇ ਵੀ ਮੇਰੇ ਜਵਾਬ ਨੂੰ ਫੇਰ ਇੱਕ ਵਾਰੀ ਸੁਣ ਲਏ ਇੰਟਰਵਿਊ, ਤੇ ਫਿਰ ਹੁਣ ਉਹ ਹੈ ਮੇਰੇ ਨਾਲ ਵੱਡੇ ਆ, ਜੇ ਕਿ ਥੋੜ੍ਹਾ ਜਿਹਾ ਉਮਰ ਦਾ ਘੱਟ ਫਰਕ ਹੁੰਦਾ ਤੇ ਮੈਂ ਬਹੁਤ ਕੁਝ ਬੋਲਣਾ ਸੀ, ਕਿਉਂਕਿ ਜਿਹੜੀ
ਤੁਹਾਡਾ ਮੌਜੂਦ, ਆਪਾਂ ਅੱਜ ਦੀ ਗੱਲ ਕਰ ਲਈਏ, ਜਿਹੜੀ ਪ੍ਰੈਸ ਕਾਨਫਰੰਸ ਵਿੱਚ ਮੁੱਖ ਮੁੱਦਾ ਰਿਹਾ ਤੁਹਾਡਾ, ਕੁੱਲ ਕਿੰਨੀਆਂ ਕੁ ਪੰਚਾਇਤਾਂ ਸੀ ਤੇ ਕਿੰਨੀਆਂ ਦੇ ਉੱਪਰ ਸਿਆਸੀ ਕੈਂਚੀ ਜਿਹੜੀ ਹੈ ਫੇਰੀ ਗਈ?
ਉਸ ਗੱਲ ਦਾ ਵੀ ਜਵਾਬ ਦੇਣਾ, ਜਿਹੜੀ ਮੈਨੂੰ ਗੱਲ ਉੱਥੇ ਫਿਰ ਘੁੰਮ ਕੇ ਵੀ ਜਿਹੜੇ ਲੋਕ ਕਹਿੰਦੇ ਹੋ ਨਾ ਚਿੰਤਾ, ਲੋਕਾਂ ਨੂੰ ਕੋਈ ਚਿੰਤਾ ਨਹੀਂ।
ਲੈ ਆਓ, ਲੈ ਆਓ, ਲੈ ਆਓ।
ਮੇਰਾ ਫੋਨ 24x7 ਖੁੱਲ੍ਹਾ, ਕੰਮ ਕਰਦਾ, ਟਿਕਾ ਕੇ ਕਰਦਾ, ਮਰਨ ਤੱਕ ਜਾਨਾ ਲੋਕਾਂ ਮਗਰ, ਉਸ ਗੱਲ ਦੀ ਚਿੰਤਾ ਨਹੀਂ। ਲੋਕ ਇਸ ਚਿੰਤਾ 'ਚ ਪਏ ਆ ਵੀ ਜੋ ਇਹ ਬੀਜ ਰਿਹਾ ਵੱਢੇਗਾ ਕਿਵੇਂ, ਇਹ ਬੰਦਾ ਜਾਏਗਾ ਕਿੱਥੇ। ਤੇ ਮੈਂ ਕੋਈ ਚੈਨਲ ਤੇ ਹੀ ਕਹਿ ਰਿਹਾ ਵੀ ਜੋ ਜੋ ਗੰਢਾਂ ਇਹ ਦੇ ਰਿਹਾ, ਇੱਕ ਤੇ ਹੁੰਦੇ ਨਾ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੁੱਲਦੀਆਂ, ਇਹ ਮੂੰਹ ਨਾਲ ਵੀ ਨਹੀਂ ਖੁੱਲਣੀਆਂ।
ਕਹਿੰਦੇ ਸਾਡੀ ਸਰਕਾਰ 'ਚ ਸਾਨੂੰ ਦਬਕੇ ਮਾਰੀ ਜਾਂਦੇ ਆ।
ਯਾਰ ਫਿਰ ਮਾਰਨੇ ਨਹੀਂ, ਜਦੋਂ ਕੰਮ ਚੰਗੇ ਨਹੀਂ ਕਰਨੇ ਤੇ ਦਬਕੇ ਹੀ ਖਾਣੇ ਆ।
ਤੇ ਜੇ ਤੁਹਾਡੀ ਸਰਕਾਰ ਆਊਗੀ ਤੇ ਫਿਰ ਕੀ ਹਾਲ ਹੋਊਗਾ?
ਫਿਰ ਉਹੋ ਹੀ ਹਾਲ ਹੋਊਗਾ ਜੋ ਇਹ ਪੰਗੇ ਲੈਣ ਡੇ ਆ, ਉਹਦੇ ਨਾਲ 10 ਗੁਣਾ ਵੱਧ ਹਾਲ ਕਰਾਂਗਾ। ਇਹ 'ਚ ਕੀ ਗੱਲ ਆ? ਆਰਓ ਨੇ ਹੁਣ ਇਹਨਾਂ ਦੇ, ਇੱਕ ਆਰਓ ਨੇ ਇਹਦੇ ਨਾਲ ਸੌਦਾ ਕੀਤਾ, ਰਮਨ ਇੰਸਪੈਕਟਰ, ਕਹਿੰਦਾ ਮੈਨੂੰ 5-6 ਮੰਡੀਆਂ ਦੇ ਦਿਓ ਤੇ ਮੈਂ ਕਾਗਜ਼ ਡਾ ਦਿੰਦਾ। ਉਹਨੇ ਸਾਰੇ ਕਾਗਜ਼ ਡਾਤੇ। ਆ ਵਿਪਨ ਆ ਤਿੱਬੜ ਦਾ, ਉਹਨੇ ਕਵੱਢਿਆ, ਉਹਨੇ ਪਿਓ ਦੇ ਪੁੱਤ ਨੇ 11 ਪਿੰਡ ਹੀ 11 ਦੇ 11 ਹੀ ਡਾਤੇ। ਫਿਰ ਆਪਣਾ ਭੁਪਿੰਦਰ ਆ ਕਲੇਰ ਐਸਡੀਓ ਸਿਟੀ ਵਾਲਾ, ਉਹ ਸਵੇਰ ਤੱਕ ਤੇ 8-9 ਪਿੰਡ ਕਹਿੰਦਾ ਸੀ ਤੁਹਾਡੇ ਬਹਾਲ ਆ, ਟੈਲੀਫੋਨ ਤੇ ਮੈਨੂੰ ਦੱਸਿਆ। ਤੇ ਹੁਣ ਆ 1 ਵਜੇ ਤੱਕ ਉਹਨੇ ਲਾਈ ਨਹੀਂ ਲਿਸਟ। ਤੇ ਮੈਂ ਅਬਜ਼ਰਵਰ ਸਾਹਿਬ ਨਾਲ ਤੇ ਸਾਰਿਆਂ ਨਾਲ ਗੱਲ ਕੀਤੀ, 5-7 ਮਿੰਟ 'ਚ ਹੀ ਲਿਸਟ ਲਾਤੀ ਤੇ ਉਹ ਪਿਓ ਦੇ ਪੁੱਤ ਨੇ ਇੱਕ ਪਿੰਡ ਛੱਡਿਆ, 10 ਡਾਤੇ। ਸੋ ਮੇਰਾ ਕਹਿਣ ਦਾ ਭਾਵ ਵੀ ਇਸ ਲੇਖਾ ਜੋਖਾ ਇਹਨਾਂ ਲੋਕਾਂ ਨੂੰ ਇਹ ਗੱਲ ਮਤ ਭੁਲੇਖਾ ਰੱਖਣ। ਮੈਂ ਆਪਣੇ ਵਰਕਰਾਂ ਨੂੰ ਵੀ ਕਹਿੰਦਾ ਕਿ ਕਈ ਰਿਸ਼ਤੇਦਾਰੀਆਂ ਨਿਕਲ ਆਉਂਦੀਆਂ, ਕਈਆਂ ਦੀਆਂ ਸਾਂਝਾਂ ਵੀ ਹੈਗੀਆਂ, ਕੋਈ ਕਿਸੇ ਇਹਨਾਂ ਆਰਓਆਂ ਦੇ ਵਿੱਚੋਂ ਕੋਈ ਨਾਲ ਨਾ ਆਵੇ। ਜਿਹਨੇ ਗਲਤ ਕੀਤਾ ਉਹਦੇ ਤੋਂ ਮੈਂ ਹਿਸਾਬ ਲੈਣਾ, ਭਾਵੇਂ ਉਹ ਮੇਰੇ ਕਿਸੇ ਲੀਡਰ ਦੀ ਸਿਫਾਰਸ਼ ਪਾ ਲੈਣ, ਭਾਵੇਂ ਮੇਰੇ ਘਰਦਿਆਂ ਦੀ ਸਿਫਾਰਸ਼ ਪਾ ਲੈਣ, ਭਾਵੇਂ ਜਿਹਦੀ ਮਰਜ਼ੀ ਪਾ ਲੈਣ।
ਹਿਸਾਬ ਤਾਂ ਤੁਸੀਂ ਲਓਗੇ ਜਦੋਂ ਤੁਹਾਡੀ ਸਰਕਾਰ ਆਊਗੀ। ਇਸ ਵੇਲੇ ਮੌਕੇ ਤੇ ਜਿਵੇਂ ਤੁਸੀਂ ਕਹਿੰਦੇ ਧੱਕਾਸ਼ਾਹੀ ਕੀਤੀ ਗਈ ਆ, ਹੁਣ ਤੁਹਾਡਾ ਕੀ ਪ੍ਰੋਗਰਾਮ ਹੈ ਇਹਦੇ ਖਿਲਾਫ?
ਹੁਣ ਕਾਹਦਾ ਪ੍ਰੋਗਰਾਮ? ਆਪਾਂ ਤੇ ਜੋ ਧੱਕੇਸ਼ਾਹੀ ਕੀਤੀ ਉਹ ਦੱਸਤਾ ਤੁਹਾਨੂੰ ਵੀ ਜਿਹੜੇ ਇਹਨਾਂ ਨੇ ਉਹੀ ਸੈਕਟਰੀਆਂ ਦੇ ਸਾਈਨਾਂ ਨਾਲ ਫਾਈਲਾਂ ਐਕਸੈਪਟ ਕੀਤੀਆਂ, ਉਹੀ ਸੈਕਟਰੀਆਂ ਦੇ ਸਾਈਨਾਂ ਦੇ ਨਾਲ ਇਹਨਾਂ ਨੇ ਰਿਜੈਕਟ ਕੀਤੀਆਂ। ਔਰ ਸਭ ਤੋਂ ਵੱਡੀ ਗੱਲ, ਹਯਾਤ ਨਗਰ ਪਿੰਡ ਇਹਦਾ ਆਪ ਦਾ ਬੋਕਰ ਵਾਲੇ ਦਾ, ਤੇ ਉੱਥੇ ਅਸੀਂ ਚਾਰ ਕੈਂਡੀਡੇਟ ਖਿਲਾਰੇ ਸੀ ਸਰਪੰਚ ਔਰ ਸਾਰੇ ਮੈਂਬਰ ਖਿਲਾਰੇ, ਉਹ ਚਾਰੇ ਹੀ ਸਰਪੰਚ ਤੇ ਸਾਰੇ ਹੀ ਮੈਂਬਰ ਜਿਹੜੇ ਆ ਰਿਜੈਕਟ ਕਰਤੇ। ਜਿਹੜਾ ਭਲਵਾਨ ਕਾਹਦਾ, ਜਿਹੜੇ ਆਪਣੇ ਘਰੋਂ ਹੀ ਮਾਈ ਕਾਗਜ਼ ਰੱਦ ਕਰਾ ਲਏ। ਆ ਐਮਸੀ ਦੀਆਂ ਇਲੈਕਸ਼ਨਾਂ ਹੋਈਆਂ ਸੀ ਜਦੋਂ ਪਿੱਛੇ, ਤੇ ਬਲਜੀਤ ਪਾਹੜੇ ਨੇ ਆਪਣੇ ਪਾਹੜੇ ਪਿੰਡ ਤੋਂ ਵਾਰਡ ਦੇ ਵਿੱਚੋਂ ਭਰਿਆ ਸੀ ਪੇਪਰ।